ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵਿਚਾਰ ਚਰਚਾ ਵਿੱਚ ਆਪਾਂ ਗੱਲ ਕਰ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੱਜ ਦੇ ਯਾਨੀ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਅੰਮ੍ਰਿਤ ਵੇਲੇ ਦੇ ਹੁਕਮਨਾਮਾ ਸਾਹਿਬ ਦੀ।
ਜੀ।
ਇਹ ਪਾਵਨ ਬਾਣੀ ਭਗਤ ਰਵਿਦਾਸ ਜੀ ਦੀ ਹੈ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਅਠਵੰਜਾ ਉੱਤੇ ਦਰਜ ਹੈ ਜੀ।
ਹਾਂਜੀ।
ਤੇ ਇਸ ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਉਹ ਹੈ ਵਾਹਿਗੁਰੂ ਲਈ ਬਹੁਤ ਡੂੰਘਾ ਪ੍ਰੇਮ ਤੇ ਸੰਸਾਰ ਦੇ ਮੋਹ ਤੋਂ ਉਹ ਜਿਹੜੀ ਫਾਹੀ ਹੈ, ਉਸ ਤੋਂ ਛੁਟਕਾਰਾ। ਆਓ ਇਸ ਨੂੰ ਥੋੜਾ ਸਮਝੀਏ।
ਹਾਂਜੀ, ਬਿਲਕੁਲ। ਤੇ ਇਸ 'ਚ ਬਹੁਤ ਹੀ ਮਤਲਬ ਖੂਬਸੂਰਤ ਗੱਲ ਇਹ ਹੈ ਕਿ ਭਗਤ ਰਵਿਦਾਸ ਜੀ ਨਾ ਪਰਮਾਤਮਾ ਨਾਲ ਆਪਣਾ ਜਿਹੜਾ ਡੂੰਘਾ ਰਿਸ਼ਤਾ ਹੈ, ਉਹ ਬੜੇ ਸੋਹਣੇ ਰੂਪਕਾਂ ਨਾਲ ਸਮਝਾ ਰਹੇ ਨੇ।
ਹਾਂਜੀ ਹਾਂਜੀ ਰੂਪਕ ਬਹੁਤ ਕਮਾਲ ਦੇ ਨੇ। ਜਿਵੇਂ ਪਹਿਲੀਆਂ ਤੁਕਾਂ ਨੇ ਜਾਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬਧਨ ਤੁਮ ਬਾਂਧੇ, ਆਪਣੇ ਛੂਟਨ ਕੋ ਜਤਨ ਕਰੋ ਹਮ ਛੂਟੇ ਤੁਮ ਆਰਾਧੇ।
ਜੀ।
ਇੱਥੇ ਭਗਤ ਜੀ ਮਾਧੋ ਕਹਿ ਕੇ ਵਾਹਿਗੁਰੂ ਨੂੰ ਸੰਬੋਧਨ ਕਰ ਰਹੇ ਨੇ, ਹਨਾ?
ਹਾਂਜੀ, ਮਾਧੋ।
ਤੇ ਕਹਿ ਰਹੇ ਨੇ ਕਿ ਜੇ ਅਸੀਂ ਮੋਹ 'ਚ ਬੱਝੇ ਸੀ ਤਾਂ ਅਸੀਂ ਤੈਨੂੰ ਪ੍ਰੇਮ ਨਾਲ ਬੰਨ੍ਹ ਲਿਆ।
ਹੂੰ ਹੂੰ
ਇਹ ਬੜੀ, ਕਿਵੇਂ ਕਹਾਂ, ਦਿਲਚਸਪ ਜਿਹੀ ਗੱਲ ਹੈ।
ਹਾਂ।
ਅਸੀਂ ਕਿਵੇਂ ਬੰਨ੍ਹ ਸਕਦੇ ਹਾਂ ਪ੍ਰਭੂ ਨੂੰ?
ਅੱਛਾ, ਇਹ ਅਸਲ 'ਚ ਨਾ ਭਗਤੀ ਤੇ ਪ੍ਰੇਮ ਦੀ ਤਾਕਤ ਦੀ ਗੱਲ ਹੈ। ਇਹ ਕੋਈ ਸਰੀਰਕ ਬੰਧਨ ਨਹੀਂ ਹੈ। ਭਗਤ ਜੀ ਕਹਿ ਰਹੇ ਨੇ, ਹੇ ਪ੍ਰਭੂ, ਠੀਕ ਹੈ, ਅਸੀਂ ਸੰਸਾਰ ਦੇ ਮੋਹ 'ਚ ਫਸੇ ਹੋਏ ਸੀ, ਪਰ ਅਸੀਂ ਉਸ ਮੋਹ ਤੋਂ ਛੁੱਟਣ ਲਈ ਕੀ ਕੀਤਾ?
ਹਾਂਜੀ।
ਅਸੀਂ ਤੈਨੂੰ ਆਪਣੇ ਸੱਚੇ ਪ੍ਰੇਮ ਦੀ ਡੋਰੀ ਨਾਲ ਬੰਨ੍ਹ ਲਿਆ। ਮਤਲਬ ਅਸੀਂ ਤੇਰਾ ਸਿਮਰਨ ਕੀਤਾ, ਤੇਰੀ ਆਰਾਧਨਾ ਕੀਤੀ ਤੇ ਅਸੀਂ ਉਸ ਮੋਹ ਤੋਂ ਛੁੱਟ ਗਏ।
ਅੱਛਾ।
ਪਰ ਹੁਣ ਸਵਾਲ ਇਹ ਹੈ ਕਿ ਤੂੰ ਸਾਡੇ ਇਸ ਪ੍ਰੇਮ ਦੇ ਬੰਧਨ ਤੋਂ ਕਿਵੇਂ ਛੁੱਟੇਗਾ?
ਹੈ ਨਾ ਕਮਾਲ ਦੀ ਗੱਲ? ਹਾਂਜੀ, ਬਹੁਤ ਡੂੰਘੀ ਗੱਲ ਹੈ।
ਮਤਲਬ ਇਹ ਇੱਕ ਅਧਿਆਤਮਿਕ ਲਗਾਵ ਹੈ।
ਬਿਲਕੁਲ।
ਇੱਕ ਅਧਿਆਤਮਿਕ ਅਟੁੱਟ ਲਗਾਵ ਹੈ ਜੀ, ਜਿਸ ਨੂੰ ਵਾਹਿਗੁਰੂ ਆਪ ਵੀ ਮੰਨਦਾ ਹੈ, ਕਬੂਲ ਕਰਦਾ ਹੈ। ਜਿਵੇਂ ਕਿਹਾ ਨਾ, ਆਪਣ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ।
ਸਹੀ ਗੱਲ ਹੈ।
ਉਹ ਕਿਸੇ ਦੀ ਜਾਇਦਾਦ ਨਹੀਂ।
ਉਹ ਤਾਂ ਸਿਰਫ ਪ੍ਰੇਮ ਦਾ, ਭਾਵਨਾ ਦਾ ਬੱਝਿਆ ਹੋਇਆ ਹੈ। ਤੇ ਅੱਗੇ ਜਿਹੜੀ ਮੱਛੀ ਦੀ ਉਦਾਹਰਣ ਹੈ, ਉਹ ਤਾਂ ਹੋਰ ਵੀ ਗਹਿਰੀ ਹੈ। ਮੀਨੁ ਪਕਰ ਫਾਂਕਿਓ ਅਰ ਕਾਟਿਓ ਰਾਂਧੀ ਕੀਓ ਬਹੁਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ।
ਜੀ।
ਟੂ ਇਹ ਮਿਸਾਲ ਕਿਵੇਂ ਸਮਝੀਏ?
ਦੇਖੋ ਕਿੰਨੀ ਸੋਹਣੀ ਗੱਲ ਕਹੀ ਏ। ਕਹਿੰਦੇ ਨੇ ਮੱਛੀ ਨੂੰ ਫੜ ਲਿਆ, ਉਹਨੂੰ ਕੱਟਿਆ, ਉਹਨੂੰ ਵੱਖ-ਵੱਖ ਤਰੀਕਿਆਂ ਨਾਲ ਅ, ਪਕਾਇਆ, ਰਿੰਨ੍ਹਿਆ, ਫਿਰ ਟੋਟੇ-ਟੋਟੇ ਕਰਕੇ, ਖੰਡ-ਖੰਡ ਕਰਕੇ ਉਹਦਾ ਭੋਜਨ ਵੀ ਕਰ ਲਿਆ।
ਹਾਂਜੀ। ਹੂੰ।
ਪਰ ਇੰਨਾ ਕੁਝ ਹੋਣ ਤੋਂ ਬਾਅਦ ਵੀ ਉਹਦੇ ਅੰਦਰੋਂ ਪਾਣੀ ਦਾ ਮੋਹ, ਪਾਣੀ ਦੀ ਯਾਦ ਨਹੀਂ ਗਈ।
ਅੱਛਾ।
ਉਹਦਾ ਵਜੂਦ ਹੀ ਪਾਣੀ ਨਾਲ ਜੁੜਿਆ ਹੋਇਆ ਹੈ। ਬਿਲਕੁਲ ਇਸੇ ਤਰ੍ਹਾਂ ਭਗਤ ਦਾ ਆਪਣੇ ਪ੍ਰਭੂ ਨਾਲ ਜਿਹੜਾ ਪਿਆਰ ਹੈ ਨਾ, ਉਹ ਸਰੀਰ ਦੇ ਰਹਿਣ ਜਾਂ ਨਾ ਰਹਿਣ ਤੋਂ ਵੀ ਪਰੇ ਦੀ ਗੱਲ ਹੈ।
ਹੂੰ।
ਇਹ ਇੱਕ ਅਟੁੱਟ, ਹਮੇਸ਼ਾ ਰਹਿਣ ਵਾਲੀ ਲਗਨ ਹੈ। ਇਹ ਸਿਰਫ ਪਿਆਰ ਨਹੀਂ, ਇਹ ਜੀਵ ਦੀ ਅਸਲੀਅਤ ਹੈ। ਜਿਵੇਂ ਮੱਛੀ ਪਾਣੀ ਬਿਨਾਂ ਕੁਝ ਨਹੀਂ, ਉਵੇਂ ਆਤਮਾ ਪਰਮਾਤਮਾ ਬਿਨਾਂ।
ਤੇ ਇਸੇ ਕਰਕੇ, ਮਤਲਬ ਇਸੇ ਅਟੁੱਟ ਪ੍ਰੇਮ ਕਰਕੇ ਹੀ ਭਗਤ ਸੰਸਾਰ ਦੇ ਦੁੱਖਾਂ ਤੋਂ ਬਚਿਆ ਰਹਿੰਦਾ ਹੈ। ਜਿਵੇਂ ਅਗਲੀ ਤੁਕ ਚ ਆਉਂਦਾ ਹੈ, ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ।
ਹੂੰ
ਬਿਲਕੁਲ ਬਿਲਕੁਲ ਜੀ, ਮੋਹ ਪਟਲ ਯਾਨੀ ਮੋਹ ਦਾ ਇੱਕ ਮੋਟਾ ਪਰਦਾ, ਇੱਕ ਭਰਮ।
ਜੀ।
ਸਾਰਾ ਜਗਤ ਇਸ ਪਰਦੇ 'ਚ, ਇਸ ਭਰਮ 'ਚ ਫਸਿਆ ਹੋਇਆ ਹੈ ਤੇ ਦੁਖੀ ਹੁੰਦਾ ਹੈ।
ਹਾਂਜੀ
ਪਰ ਜਿਹੜਾ ਭਗਤ ਪ੍ਰਭੂ ਦੇ ਪ੍ਰੇਮ ਵਿੱਚ ਡੁੱਬ ਗਿਆ, ਉਹ ਇਸ ਪਰਦੇ ਤੋਂ ਪਾਰ ਲੰਘ ਗਿਆ। ਹੁਣ ਉਹ ਇਸ ਮੋਹ ਦਾ ਕੋਈ ਕਲੇਸ਼, ਕੋਈ ਦੁੱਖ ਨਹੀਂ ਪਹਾਉਂਦਾ।
ਜੀ ਸਹੀ ਗੱਲ ਹੈ। ਅਸੀਂ ਵੇਖਦੇ ਹਾਂ ਰੋਜ਼ ਦੀ ਜ਼ਿੰਦਗੀ 'ਚ ਵੀ ਕਿੰਨੇ ਮੋਹ ਦੇ ਪਰਦਿਆਂ 'ਚ ਆਪਾਂ ਉਲਝੇ ਜਾਂਦੇ ਹਾਂ।
ਬਿਲਕੁਲ। ਹਾਂਜੀ।
ਇਹ ਸਾਡੇ ਸਾਰਿਆਂ ਲਈ ਸੋਚਣ ਵਾਲੀ ਗੱਲ ਹੈ।
ਅੱਛਾ, ਤੇ ਅੰਤ ਵਿੱਚ ਭਗਤ ਰਵਿਦਾਸ ਜੀ ਆਪਣੀ ਅਵਸਥਾ ਦੱਸਦੇ ਨੇ। ਕਹਿ ਰਵਿਦਾਸ ਭਗਤ ਇੱਕ ਬਾਢੀ, ਅਬਹਿ ਕਾਸਿਉ ਕਹੀਐ, ਜਾ ਕਾਰਨ ਹਮ ਤੁਮ ਅਰਾਧੇ, ਸੋ ਦੁੱਖ ਅਜਹੂ ਸਹੀਐ।
ਜੀ।
ਚਾਰ ਦੋ। ਇਹ ਥੋੜਾ ਸਮਝਾਓ ਜੀ, ਇਹ ਸੋ ਦੁੱਖ ਅਜਹੂ ਸਹੀਐ ਦਾ ਕੀ ਮਤਲਬ ਹੈ ਇੱਥੇ?
ਹਾਂਜੀ, ਇਹ ਤੁਕ ਬਹੁਤ ਡੂੰਘੀ ਹੈ। ਇੱਥੇ ਭਗਤ ਜੀ ਕਹਿ ਰਹੇ ਨੇ, ਕਹਿ ਰਵਿਦਾਸ ਭਗਤ ਇੱਕ ਬਾਡੀ, ਮੈਂ ਆਪਣੇ ਅੰਦਰ ਇੱਕ ਤੇਰੀ ਭਗਤੀ, ਤੇਰਾ ਪ੍ਰੇਮ ਇੰਨਾ ਵਧਾ ਲਿਆ ਹੈ, ਇੰਨਾ ਪੱਕਾ ਕਰ ਲਿਆ।
ਸਹੀ।
ਹਾਂਜੀ।
ਹਾਂਜੀ।
ਅਬੇ ਕਾਸਿਓ ਕਹੀਏ, ਕਿ ਹੁਣ ਇਹ ਗੱਲ ਕਿਸੇ ਅੱਗੇ ਕਹਿਣ ਦੀ ਲੋੜ ਨਹੀਂ, ਜਾਂ ਹੁਣ ਕਿਸ ਨਾਲ ਕੀ ਗਿਲਾ ਕਰੀਏ।
ਅੱਛਾ।
ਜਾ ਕਾਰਨ ਹਮ ਤੁਮ ਆਰਾਧੇ, ਕਿ ਜਿਸ ਕਾਰਨ ਕਰਕੇ, ਯਾਨੀ ਜਿਸ ਮੋਹ ਦੇ ਦੁੱਖ ਤੋਂ ਛੁੱਟਣ ਲਈ ਅਸੀਂ ਤੇਰੀ ਆਰਾਧਨਾ ਸ਼ੁਰੂ ਕੀਤੀ ਸੀ, ਸੋ ਦੁੱਖ ਅਜਹੂ ਸਹੀਐ।
ਹਾਂਜੀ।
ਇਹਦਾ ਮਤਲਬ ਇਹ ਨਹੀਂ ਕਿ ਉਹ ਦੁੱਖ ਹਾਲੇ ਵੀ ਸਹਿ ਰਹੇ ਨੇ। ਇੱਥੇ ਭਾਵ ਹੈ ਕਿ ਹੁਣ ਉਹ ਕਹਿਣ ਦੀ ਲੋੜ ਹੀ ਨਹੀਂ ਰਹੀ ਕਿ ਉਹ ਦੁੱਖ ਮੈਂ ਸਹਿ ਰਿਹਾ ਹਾਂ, ਕਿਉਂਕਿ ਉਹ ਦੁੱਖ ਤਾਂ ਹੈ ਹੀ ਨਹੀਂ, ਉਹ ਤਾਂ ਪੂਰੀ ਤਰ੍ਹਾਂ ਮਿਟ ਗਿਆ।
ਓਹੋ, ਮਤਲਬ ਉਹ ਦੁੱਖ ਦਾ ਨਾਮੋ ਨਿਸ਼ਾਨ ਹੀ ਨਹੀਂ ਰਿਹਾ।
ਬਿਲਕੁਲ, ਉਹ ਦੁੱਖ ਦਾ ਜ਼ਿਕਰ ਕਰਨਾ ਹੀ ਬੇਮਾਇਨਾ ਹੋ ਗਿਆ ਹੈ। ਉਹ ਉਸ ਅਵਸਥਾ ਤੋਂ ਬਹੁਤ ਅੱਗੇ ਲੰਘ ਗਏ ਨੇ। ਇਹ ਹੈ ਮੋਹ ਤੋਂ ਪੂਰੀ ਤਰ੍ਹਾਂ ਮੁਕਤੀ ਤੇ ਸਿਰਫ ਤੇ ਸਿਰਫ ਪ੍ਰਭੂ ਦੇ ਪ੍ਰੇਮ ਵਿੱਚ ਲੀਨਤਾ।
ਵਾਹ! ਤਾਂ ਸਾਰੇ ਵਿਚਾਰ ਦਾ ਨਿਚੋੜ ਫਿਰ ਯਹੀ ਨਿਕਲਿਆ ਕਿ ਵਾਹਿਗੁਰੂ ਲਈ ਸੱਚਾ, ਬਿਨਾਂ ਕਿਸੇ ਸ਼ਰਤ ਤੋਂ ਅਟੁੱਟ ਪਿਆਰ ਹੀ ਸਾਨੂੰ ਦੁਨੀਆ ਦੇ ਮੋਹ, ਮਾਇਆ ਦੇ ਜਾਲ ਤੇ ਉਹਦੇ ਦੁੱਖਾਂ ਤੋਂ ਕੱਢ ਸਕਦਾ ਹੈ।
ਹਾਂਜੀ, ਬਿਲਕੁਲ ਇਹੀ ਸਾਰ ਹੈ। ਇਹ ਸ਼ਬਦ ਸਾਨੂੰ ਭਰੋਸਾ ਦਿੰਦਾ ਹੈ ਕਿ ਅਸਲੀ ਆਜ਼ਾਦੀ ਮਾਇਆ ਦੇ ਬੰਧਨਾਂ ਤੋਂ ਛੁੱਟ ਕੇ ਪ੍ਰਭੂ ਦੇ ਮਿੱਠੇ ਪ੍ਰੇਮ ਦੇ ਬੰਧਨ ਵਿੱਚ ਬੱਝ ਜਾਣਾ ਹੈ।
ਤੇ ਜਦੋਂ ਪ੍ਰੇਮ ਪੱਕਾ ਹੋ ਜਾਂਦਾ ਹੈ,
ਹਾਂਜੀ, ਤਾਂ ਬਾਕੀ ਸਾਰੇ ਦੁੱਖ, ਸਾਰੇ ਫਿਕਰ ਆਪਣੇ ਆਪ ਹੀ ਮੁੱਕ ਜਾਂਦੇ ਨੇ।
ਬਹੁਤ ਵਧੀਆ। ਤੇ ਇੱਕ ਸਵਾਲ ਫਿਰ ਸੰਗਤ ਦੇ ਮਨ ਵਿੱਚ ਛੱਡ ਜਾਂਦੇ ਹਾਂ ਕਿ ਆਪਣੀ ਰੋਜ਼ ਦੀ ਭੱਜ ਦੌੜ ਵਾਲੀ ਜ਼ਿੰਦਗੀ 'ਚ ਅਸੀਂ ਇਹੋ ਜਿਹਾ ਅਟੁੱਟ ਪਿਆਰ, ਜਿਵੇਂ ਮੱਛੀ ਦਾ ਪਾਣੀ ਨਾਲ ਹੈ, ਵਾਹਿਗੁਰੂ ਨਾਲ ਕਿਵੇਂ ਬਣਾਈਏ ਤੇ ਕਿਵੇਂ ਨਿਭਾਈਏ?
ਜੀ, ਬਹੁਤ ਵਧੀਆ ਸਵਾਲ ਹੈ ਵਿਚਾਰਨ ਲਈ। ਤੇ ਇਸ ਵਿਚਾਰ ਚਰਚਾ ਦੀ ਸਮਾਪਤੀ ਤੋਂ ਪਹਿਲਾਂ ਅਸੀਂ ਸਾਰੀ ਸੰਗਤ ਵਾਸਤੇ ਇੱਕ ਬਹੁਤ ਵਧੀਆ ਤੇ ਬਰਕਤਾਂ ਭਰੇ ਦਿਨ ਦੀ ਕਾਮਨਾ ਕਰਦੇ ਹਾਂ ਜੀ।
ਹਾਂਜੀ।
ਕਿਰਪਾ ਕਰਕੇ ਸਾਡੇ ਕੋਲੋਂ ਹੋਈਆਂ ਭੁੱਲਾਂ ਚੁੱਕਾਂ, ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ, ਉਹਨਾਂ ਲਈ ਖਿਮਾ ਕਰਨਾ ਜੀ।
ਜੀ, ਜ਼ਰੂਰ।
ਮੇਰੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਆਮੀਨ।
ਇੱਕ ਨਿੱਕੀ ਜਿਹੀ ਬੇਨਤੀ ਹੈ ਸੰਗਤ ਅੱਗੇ ਕਿ ਜੇ ਚੰਗਾ ਲੱਗੇ ਤਾਂ ਇਸ ਸੇਵਾ ਵਿੱਚ ਮਦਦ ਕਰਨ ਲਈ ਇਸ ਨੂੰ ਅੱਗੇ ਸਾਂਝਾ ਕਰਨ ਬਾਰੇ ਜ਼ਰੂਰ ਸੋਚਣਾ ਜੀ।
ਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।